ਤੁਸੀਂ ਦੇਖ ਰਹੇ ਹੋ PTC news, ਮੈਂ ਹਾਂ ਦਲੀਪ ਸਿੰਘ। ਪੰਜਾਬ ਇਸ ਸਮੇਂ ਹੜ੍ਹਾਂ ਦੀ ਮਾਰ ਹੇਠ ਹੈ। ਇਸ ਦੇ ਵਿੱਚ ਕਈ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਜੋ ਲੋਕਾਂ ਦਾ ਦਿਲ ਤੋੜ ਰਹੀਆਂ ਨੇ। ਕਿਤੇ ਪਸ਼ੂ ਡੁੱਬ ਰਹੇ ਨੇ, ਕਿਤੇ ਲੋਕ ਡੁੱਬ ਰਹੇ ਨੇ, ਫਸਲਾਂ ਡੁੱਬ ਰਹੀਆਂ ਨੇ, ਘਰ ਡਿੱਗ ਰਹੇ ਨੇ। ਬਹੁਤ ਸਾਰੀਆਂ ਤਸਵੀਰਾਂ ਨੇ ਜੋ ਚਿੰਤਾ ਦਾ ਵਿਸ਼ਾ ਬਣੀਆਂ ਹੋਈਆਂ ਨੇ, ਪਰ ਇੱਕ ਤਸਵੀਰ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜਿਸ ਦੇ ਵਿੱਚ ਬਹਾਦਰੀ ਵੀ ਹੈ ਤੇ ਜਿਸ ਦੇ ਵਿੱਚ ਚਿੰਤਾ ਵੀ ਹੈ। ਜੀ ਹਾਂ, Pathankot ਦੇ Madhopur Headworks, ਜੋ ਕਿ Pathankot ਤੋਂ ਚੌਦਾਂ ਕਿਲੋਮੀਟਰ ਦੂਰ ਰਾਵੀ ਕੰਢੇ ਤੇ ਪੈਂਦਾ ਹੈ, ਇੱਥੇ ਇੱਕ ਮਕਾਨ ਤੋਂ ਇੱਕ IndianArmy ਦੇ ਹੈਲੀਕਾਪਟਰ ਨੇ ਬਹੁਤ ਹੀ ਖਤਰਨਾਕ Rescue Operation ਚਲਾਇਆ। ਇੱਥੇ ਸਿਵਿਲੀਅਨਸ ਦੇ ਨਾਲ ਨਾਲ ਸੀਆਰਪੀਐਫ ਦੇ ਕੁਝ ਜਵਾਨ ਫਸੇ ਹੋਏ ਸੀ, ਜਿਨ੍ਹਾਂ ਨੂੰ ਕਈ ਘੰਟਿਆਂ ਤੋਂ ਕੱਢਣ ਦੀਆਂ ਕੋਸ਼ਿਸ਼ਾਂ ਚੱਲ ਰਹੀਆਂ ਸਨ, ਪਰ ਕਿਸੇ ਤੋਂ ਕੁਝ ਨਹੀਂ ਹੋਇਆ। ਤਾਂ ਉਸ ਵੇਲੇ ਆਈ IndianArmy. ਜੀ ਹਾਂ, IndianArmy ਦੇ ਜਵਾਨ ਹੈਲੀਕਾਪਟਰ ਲੈ ਕੇ ਇਸ ਮਕਾਨ ਦੇ ਉੱਪਰ ਪਹੁੰਚੇ। ਤਸਵੀਰਾਂ ਬੇਹੱਦ ਅਹਿਮ ਨੇ, ਬਹਾਦਰੀ ਦੇ ਨਾਲ ਨਾਲ ਚਿੰਤਾ ਵਾਲੀ ਇਸ ਕਰਕੇ ਕਹਿ ਰਹੇ ਹਾਂ ਕਿ ਇੱਥੇ ਕੀਮਤੀ ਜ਼ਿੰਦਗੀਆਂ ਫਸੀਆਂ ਹੋਈਆਂ ਸਨ ਤੇ ਬਹਾਦਰੀ ਸੀ IndianArmy ਦੀ। ਤੁਹਾਨੂੰ ਦਿਖਾ ਰਹੇ ਹਾਂ ਇਹ ਤਸਵੀਰ Pathankot ਦੇ Madhopur Headworks ਦੀਆਂ। ਇਸ ਇਮਾਰਤ ਦੇ ਉੱਪਰ ਤੁਸੀਂ ਦੇਖ ਰਹੇ ਹੋ IndianArmy ਦਾ ਹੈਲੀਕਾਪਟਰ ਲਗਾਤਾਰ ਉਡਾਨ ਭਰ ਰਿਹਾ ਸੀ, ਕਿਉਂਕਿ ਅੰਦਰ ਸਿਵਿਲੀਅਨਸ ਤੇ ਸੀਆਰਪੀਐਫ ਦੇ ਜਵਾਨ ਫਸੇ ਹੋਏ ਸੀ। ਆਲੇ ਦੁਆਲੇ ਬਾਹਰ ਨਿਕਲਣ ਦਾ ਕੋਈ ਵੀ ਰਸਤਾ ਨਹੀਂ ਸੀ, ਕਿਉਂਕਿ ਸਾਰੇ ਪਾਸੇ ਸਿਰਫ ਪਾਣੀ ਹੀ ਪਾਣੀ ਸੀ। ਵਿਚਾਲੇ ਇਹ ਮਕਾਨ ਫਸਿਆ ਹੋਇਆ ਫਸਿਆ ਹੋਇਆ ਸੀ ਤੇ ਇਸ ਦੇ ਵਿੱਚ ਹੀ ਲੋਕ ਸਨ। ਤੁਸੀਂ ਦੇਖੋ, ਜਿਵੇਂ ਹੀ IndianArmy ਦਾ ਹੈਲੀਕਾਪਟਰ ਕੁਝ ਲੋਕਾਂ ਨੂੰ ਲੈ ਕੇ ਵਾਪਸ ਉੱਡਦਾ ਹੈ ਤੇ ਉਸ ਦੇ ਕੁਝ ਸੈਕਿੰਡ ਬਾਅਦ ਹੀ ਇਸ ਇਮਾਰਤ ਦਾ ਇੱਕ ਹਿੱਸਾ ਕੋ ਦੇਖੋ, ਇੱਕ ਹੀ ਕੁਝ ਹੀ ਸੈਕਿੰਡ ਦੇ ਵਿੱਚ ਇਹ ਟੁੱਟ ਕੇ ਡਿੱਗ ਜਾਂਦਾ ਹੈ ਤੇ ਜੋ ਹੜ੍ਹ ਦਾ ਤੇਜ਼ ਵਹਾਅ ਦਾ ਪਾਣੀ ਹੈ ਉਸ ਦੇ ਵਿੱਚ ਇਹ ਪੂਰਾ ਮਲਬਾ ਵਹਿ ਜਾਂਦਾ ਹੈ। ਸੋਚੋ ਕਿ ਜੇਕਰ ਕੁਝ ਸੈਕਿੰਡ ਪਹਿਲਾਂ IndianArmy ਦਾ ਹੈਲੀਕਾਪਟਰ ਇੱਥੇ ਨਾ ਆਇਆ ਹੁੰਦਾ ਤੇ ਅੰਦਰ ਬੈਠੇ ਲੋਕਾਂ ਦਾ ਕੀ ਬਣਿਆ ਹੁੰਦਾ। ਤਾਂ ਇਹ ਹੈ IndianArmy ਦੀ ਸ਼ਕਤੀ, IndianArmy ਦਾ ਜੋ ਟੈਕਨੀਕਲ ਆਪਰੇਸ਼ਨ ਹੈ, ਜੋ ਅਜਿਹੇ ਔਖੇ ਹਾਲਾਤਾਂ ਦੇ ਵਿੱਚ IndianArmy ਨੂੰ ਬੁਲਾਇਆ ਜਾਂਦਾ, ਕਿਉਂਕਿ Pathankot ਰਾਵੀ ਦਰਿਆ ਦੇ ਕੰਢੇ ਹੋਣ ਦੇ ਕਾਰਨ, ਜੰਮੂ ਕਸ਼ਮੀਰ ਦੇ ਨਾਲ ਪੈਣ ਦੇ ਕਾਰਨ ਇਸ ਇਲਾਕੇ ਦੇ ਵਿੱਚ ਹੜ੍ਹ ਦੀ ਮਾਰ ਬੇਹੱਦ ਜ਼ਿਆਦਾ ਹੈ। ਤਾਂ ਇੱਥੇ IndianArmy ਦੇ ਵੱਸ ਦਾ ਹੀ ਹੈ ਕਿ Rescue Operation ਚਲਾਇਆ ਜਾ ਸਕੇ। Rescue Operation ਚਲਾਇਆ ਜਾ ਰਿਹਾ ਸੀ ਕਿਉਂਕਿ ਇਸ ਥਾਂ ਤੇ ਹਰ ਉਹ ਸ਼ਖਸ ਜੋ ਕਿ ਐਨਡੀਆਰਐਫ, ਐਸਡੀਆਰਐਫ ਸੀ, ਉਹ ਆਪਣੀ ਕੋਸ਼ਿਸ਼ ਤਾਂ ਕਰ ਰਿਹਾ ਸੀ, ਪਰ ਬਹੁਤਾ ਕੁਝ ਫਰਕ ਨਹੀਂ ਪੈ ਰਿਹਾ ਸੀ। ਇਸ ਕਰਕੇ ਹੈਲੀਕਾਪਟਰ ਆਇਆ ਤੇ ਹੈਲੀਕਾਪਟਰ ਨੇ ਲੋਕਾਂ ਨੂੰ ਜਿਨ ਇੱਕ ਵਾਰ 'ਚ ਜਿਵੇਂ ਕੱਢਿਆ, ਉਸ ਤੋਂ ਬਾਅਦ ਇਸ ਨਾਲ ਪੈਂਦਾ ਜੋ ਇਲਾਕਾ ਹੈ, ਜੋ ਇਮਾਰਤ ਹੈ, ਉਸ ਦਾ ਇੱਕ ਹਿੱਸਾ ਟੁੱਟ ਕੇ ਡਿੱਗ ਜਾਂਦਾ ਹੈ ਤੇ ਪਾਣੀ, ਜੋ ਦਰਿਆ ਦਾ ਪਾਣੀ ਜੋ ਇਸ ਦਾ ਪੱਧਰ ਸੀ ਉਹ ਉੱਪਰ ਆਇਆ ਹੋਇਆ ਸੀ, ਉਸ ਦੇ ਵਿੱਚ ਵਹਿ ਜਾਂਦਾ ਹੈ। ਉਸ ਤੋਂ ਬਾਅਦ ਵੀ IndianArmy ਦਾ ਹੈਲੀਕਾਪਟਰ ਤੇ IndianArmy ਦੇ ਜਵਾਨ ਲਗਾਤਾਰ ਰੈਸਕਿਊ ਦੇ ਵਿੱਚ ਲੱਗੇ ਹੋਏ ਸੀ, ਕਿਉਂਕਿ ਕਿਹਾ ਜਾ ਰਿਹਾ ਹੈ ਕਿ ਦੋ ਦਰਜਨ ਤੋਂ ਵੱਧ ਸੀਆਰਪੀਐਫ ਦੇ ਜਵਾਨ ਤੇ ਆਮ ਲੋਕ ਇਸ ਇਮਾਰਤ ਦੇ ਵਿੱਚ ਫਸੇ ਹੋਏ ਸੀ, ਉਹਨਾਂ ਨੂੰ ਬਾਹਰ ਕੱਢਿਆ ਗਿਆ ਕਾਫੀ ਮੁਸ਼ਕਲ ਤੋਂ ਬਾਅਦ। ਇਹ ਦੋਹੇ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇੱਕ ਪਾਸੇ ਰੈਸਕਿਊ ਚੱਲਿਆ ਤੇ ਦੂਜੇ ਪਾਸੇ ਅਚਾਨਕ ਜੋ ਬਿਲਡਿੰਗ ਸੀ ਉਹ ਡਿੱਗ ਜਾਂਦੀ ਹੈ। ਜਿਸ ਨੇ ਵੀ ਇਹ ਤਸਵੀਰਾਂ ਦੇਖੀਆਂ, ਜਿਨ੍ਹਾਂ ਲੋਕਾਂ ਨੇ ਵੀ ਇਹ ਤਸਵੀਰਾਂ ਆਪਣੇ ਮੋਬਾਈਲ ਫੋਨ 'ਚ ਕੈਦ ਕੀਤੀਆਂ, ਉਹਨਾਂ ਨੂੰ ਕੁਝ ਸੈਕਿੰਡ ਕੁਝ ਸਮਝ ਨਹੀਂ ਆਇਆ ਕਿ ਆਖਿਰਕਾਰ ਇਹ ਵਾਪਰ ਕੀ ਗਿਆ। ਪਰ ਇੱਥੇ ਸਲਾਮ ਹੈ IndianArmy ਦੇ ਜਵਾਨਾਂ ਦਾ, ਜਿਨ੍ਹਾਂ ਨੇ ਇਹ ਖਤਰਨਾਕ Rescue Operation ਚਲਾਇਆ। IndianArmy ਦੇ ਜਵਾਨ ਅਜਿਹਾ ਨਹੀਂ ਹੈ ਕਿ ਸਿਰਫ ਔਰ ਸਿਰਫ ਇਸੇ ਥਾਂ ਤੇ Rescue Operation ਚਲਾ ਰਹੇ ਸੀ। IndianArmy ਦੇ ਜਵਾਨ ਪੂਰੇ Pathankot ਜ਼ਿਲ੍ਹੇ ਦੇ ਵਿੱਚ ਜਿੱਥੇ ਜਿੱਥੇ ਪਾਣੀ ਜ਼ਿਆਦਾ ਹੈ, ਉੱਥੇ ਉੱਥੇ ਹੁਣ ਸੜਕਾਂ ਤੇ ਉਤਰ ਚੁੱਕੇ ਨੇ, ਕਿਉਂਕਿ ਇਹਨਾਂ ਨੂੰ ਟ੍ਰੇਨਿੰਗ ਹੁੰਦੀ ਹੈ ਔਖੇ ਹਾਲਾਤਾਂ ਦੇ ਵਿੱਚ ਮੌਕੇ ਨੂੰ ਸਾਂਭਣ ਦੀ। ਇਸੇ ਕਰਕੇ IndianArmy ਦੇ ਜਵਾਨ ਇਸ ਸਮੇਂ ਸ਼ਹਿਰ ਦੇ ਵਿੱਚ, ਕਸਬਿਆਂ ਦੇ ਵਿੱਚ ਫੈਲ ਚੁੱਕੇ ਨੇ, ਜਿੱਥੇ ਗੱਡੀਆਂ ਫਸੀਆਂ ਹੋਈਆਂ ਨੇ, ਲੋਕ ਫਸੇ ਹੋਏ ਨੇ, ਪਸ਼ੂ ਫਸੇ ਹੋਏ ਨੇ। ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਲਿਜਾਣ ਦਾ ਕੰਮ IndianArmy ਨੇ ਸ਼ੁਰੂ ਕਰ ਦਿੱਤਾ ਹੈ। ਤੁਸੀਂ ਸੋਚੋ ਇਹਨਾਂ ਤਸਵੀਰਾਂ ਨੂੰ ਦੇਖ ਕੇ ਕਿ ਇਸ ਸਮੇਂ ਪੰਜਾਬ ਦੇ ਜੋ ਸਰਹੱਦੀ ਇਲਾਕੇ ਨੇ, ਉਹ ਇਲਾਕੇ ਜੋ ਦਰਿਆਵਾਂ ਦੇ ਕੰਢੇ ਪੈਂਦੇ ਨੇ, ਉਹਨਾਂ ਦੇ ਵਿੱਚ ਹੜ੍ਹ ਕਾਰਨ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ। ਹਾਲਾਂਕਿ ਅੱਜ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਤਿੱਖੀ ਧੁੱਪ ਨਿਕਲੀ ਹੋਈ ਹੈ, ਬਾਰਿਸ਼ ਕਈ ਥਾਵਾਂ ਤੇ ਰੁਕੀ ਹੋਈ ਹੈ, ਇਹ ਇੱਕ ਰਾਹਤ ਦੀ ਗੱਲ ਹੈ, ਪਰ ਪਾਣੀ ਦਾ ਪੱਧਰ ਬਹੁਤਾ ਜ਼ਿਆਦਾ ਘਟਿਆ ਨਹੀਂ ਹੈ। ਇਸ ਕਰਕੇ ਇੱਕ ਚਿੰਤਾ ਦਾ ਵਿਸ਼ਾ ਇਹ ਵੀ ਹੈ ਕਿ ਜਦੋਂ ਪਾਣੀ ਦਾ ਪੱਧਰ ਘਟੇਗਾ, ਪਾਣੀ ਹਟੇਗਾ, ਉਸ ਤੋਂ ਬਾਅਦ ਕਿੰਨਾ ਨੁਕਸਾਨ ਹੋਏਗਾ, ਉਸ ਦਾ ਠੀਕ ਠੀਕ ਅੰਦਾਜ਼ਾ ਉਸ ਵੇਲੇ ਲੱਗੇਗਾ। ਪਰ ਇਸ ਸਮੇਂ ਜੋ ਮੌਕੇ ਦੀ ਨਜ਼ਾਕਤ ਨੂੰ ਦੇਖਦਿਆਂ ਹੋਇਆਂ ਐਨਡੀਆਰਐਫ, ਐਸਡੀਆਰਐਫ ਤੇ ਬਾਕੀ ਬੀਐਸਐਫ ਦੇ ਜਵਾਨ ਵੀ ਕਈ ਕਈ ਥਾਵਾਂ ਤੇ ਲੱਗੇ ਹੋਏ ਨੇ ਤੇ ਹੁਣ IndianArmy ਨੇ ਮੋਰਚਾ ਸਾਂਭਿਆ ਹੋਇਆ ਹੈ ਤੇ ਸਾਨੂੰ ਪੂਰਾ ਵਿਸ਼ਵਾਸ ਹੈ ਕਿ IndianArmy ਇਸ ਔਖੀ ਘੜੀ ਦੇ ਵਿੱਚ ਪੰਜਾਬੀਆਂ ਦੇ ਨਾਲ, ਭਾਰਤੀਆਂ ਦੇ ਨਾਲ ਖੜੇਗੀ। ਪਰ ਇਹ ਤਸਵੀਰ ਇਸ ਸਮੇਂ ਬੇਹੱਦ ਡਰਾਉਣੀ ਹੈ ਤੇ ਮਾਣ ਕਰਨ ਵਾਲੀ ਵੀ ਹੈ ਕਿ ਇਸ ਤਸਵੀਰ ਨੇ ਇਹ ਦੱਸਿਆ ਕਿ ਸਾਡੇ ਜਵਾਨ ਔਖੇ ਤੋਂ ਔਖੇ ਹਾਲਾਤ ਦੇ ਵਿੱਚ ਲੋਕਾਂ ਦੀ ਮਦਦ ਕਿਸ ਤਰ੍ਹਾਂ ਕਰਦੇ ਨੇ। ਤਸਵੀਰ ਹੈਡਵਰਕਸ, Madhopur Headworks ਦੀ ਦੱਸੀ ਜਾ ਰਹੀ, ਜਿੱਥੇ ਪਹਿਲਾਂ ਤੋਂ ਹੀ ਪਾਣੀ ਜ਼ਿਆਦਾ ਹੁੰਦਾ, ਪਰ ਜਦੋਂ ਫਲੱਡ ਆਇਆ ਤੇ ਉਸ ਤੋਂ ਬਾਅਦ ਰਾਵੀ ਦਰਿਆ ਦੇ ਵਿੱਚ ਪਾਣੀ ਵਧਿਆ ਤੇ ਉਸ ਦੇ ਕੰਢਿਆਂ ਤੋਂ ਤੋੜਦਾ ਹੋਇਆ ਪਾਣੀ ਜਦੋਂ ਇਸ ਇਲਾਕੇ ਦੇ ਵਿੱਚ ਪਹੁੰਚਿਆ ਤਾਂ ਪੂਰੇ ਦੇ ਪੂਰੇ ਇਲਾਕੇ ਦੇ ਵਿੱਚ ਜਿੰਨੇ ਵੀ ਮਕਾਨ ਨੇ ਸਭ ਕਰੀਬ-ਕਰੀਬ ਡੁੱਬ ਗਏ ਤੇ ਜੋ ਲੋਕ ਇਹਨਾਂ ਮਕਾਨਾਂ ਦੇ ਵਿੱਚ ਸੀ ਉਹ ਛੱਤਾਂ ਵਾਲੇ ਪਾਸੇ ਜਾਂ ਪਹਿਲੀ ਮੰਜ਼ਿਲ ਦੇ ਉੱਪਰ ਜਾਣ ਦੇ ਵਿੱਚ ਹੀ ਗਏ। ਤੇ ਉਸ ਤੋਂ ਬਾਅਦ Madhopur Headworks ਦੀ ਇਸ ਇਮਾਰਤ ਦੇ ਵਿੱਚ ਦੋ ਦਰਜਨ ਤੋਂ ਵੱਧ ਲੋਕ ਫਸੇ ਹੋਏ ਸੀ, ਸਿਵਿਲੀਅਨ ਤੇ ਸੀਆਰਪੀਐਫ, ਜਿਵੇਂ ਅਸੀਂ ਤੁਹਾਨੂੰ ਪਹਿਲਾਂ ਦੱਸਿਆ। ਕਈ ਘੰਟੇ ਮੁਸ਼ੱਕਤ ਕੀਤੀ ਗਈ ਪਰ ਫਰਕ ਨਹੀਂ ਪਿਆ ਤੇ ਉਸ ਤੋਂ ਬਾਅਦ IndianArmy ਨੇ ਹੈਲੀਕਾਪਟਰ ਦੇ ਰਾਹੀਂ ਸਾਰਿਆਂ ਨੂੰ ਸੁਰੱਖਿਅਤ ਕੱਢ ਲਿਆ। ਹਾਲਾਂਕਿ ਇਹ ਪੂਰੀ ਇਮਾਰਤ ਇਸ ਸਮੇਂ ਨੁਕਸਾਨੀ ਗਈ ਹੈ।